ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ ਜੀ ਸਾਨੂੰ ਰੁਲਦਿਆਂ ਫਿਰਦਿਆਂ ਨੂੰ ਆਪਣੇ ਪਾਵਨ ਚਰਨਾਂ ਦੇ ਵਿੱਚ ਜੁੜ ਮਿਲ ਕੇ ਬਹਿਣ ਦਾ ਸੁਭਾਗ ਬਖਸ਼ਿਆ ਹੈ। ਸਤਿਗੁਰੂ ਜੀ ਗੁਣੀ ਨਿਧਾਨ ਹਨ, ਬਖਸ਼ਣਹਾਰ ਹਨ, ਮਿਹਰਬਾਨ ਹਨ। ਬਖਸ਼ਣਹਾਰ ਬਖਸ਼ ਲੈਂਦਾ ਹੈ ਜੇ ਆਪਣੇ ਆਪ ਨੂੰ ਬਖਸ਼ਾਣਾ ਆ ਜਾਵੇ। ਗੁਰੂ ਸਾਹਿਬ ਜੀ ਦਇਆ ਦੇ ਸਮੁੰਦਰ ਹਨ, ਸਾਨੂੰ ਆਪਣੇ ਆਪ ਦੀ ਦਇਆ ਕਰਵਾਉਣੀ ਆ ਜਾਵੇ। ਬਖਸ਼ਿਆ ਵੀ ਗੁਰਮੁਖ ਹੋ ਜਾਂਦਾ ਹੈ ਜਿਹਨੂੰ ਆਪਣੀ ਭੁੱਲ ਦਾ ਅਹਿਸਾਸ ਹੋ ਜਾਵੇ ਤੇ ਜਿਹੜਾ ਆਪ ਤਰਲਾ ਪਾਵੇ। ਅਦਾਲਤਾਂ ਵਿੱਚ ਕੇਸ ਚੱਲਦੇ ਨੇ, ਜਿਹੜਾ ਕੈਦੀ ਰਹਿਮ ਦੀ ਅਪੀਲ ਕਰਦਾ ਨਾ ਵੀ ਮੇਰੇ ਤੇ ਰਹਿਮ ਕਰੋ, ਕੋਰਟ ਸੋਚਦਾ ਉਹਦੇ ਬਾਰੇ ਇੱਕ ਵਾਰ। ਜਿਹੜਾ ਕੈਦੀ ਦਾ ਵਿਵਹਾਰ ਚੰਗਾ ਹੁੰਦਾ ਹੈ, ਜੀਵਨ ਚੰਗਾ ਹੁੰਦਾ ਹੈ, ਜਦੋਂ ਉਹ ਅਪੀਲ ਕਰਦਾ ਵੀ ਮੇਰੇ ਤੇ ਰਹਿਮ ਕਰੋ, ਉਹਦੀ ਰਹਿਮ ਦੀ ਅਪੀਲ ਤੇ ਦੁਬਾਰਾ ਵਿਚਾਰ ਹੁੰਦੀ ਹੈ। ਇਹ ਬਾਹਰ ਦੇ ਮੁਲਕਾਂ ਦੇ ਜਿਹੜੇ ਕਾਨੂੰਨ ਨੇ ਉੱਥੋਂ ਦੀ ਗੱਲ ਹੈ, ਸਾਡੇ ਇੱਥੇ ਤਾਂ ਫਿਰ ਵਿਸ਼ਾ ਹੋਰ ਹੈ। ਚਲੋ ਮੰਨ ਲਓ ਸਿੱਖਾਂ ਲਈ ਕਾਨੂੰਨ ਵੱਖਰਾ ਹੁੰਦਾ ਤੇ ਹੋਰਾਂ ਲਈ ਕਾਨੂੰਨ ਵੱਖਰਾ ਹੁੰਦਾ ਹੈ, ਇਹ ਵਿਸ਼ਾ ਵੱਖਰਾ ਹੈ। ਪਰ ਕੈਦੀ ਦੀ ਕੀਤੀ ਅਪੀਲ ਨੂੰ ਦੁਬਾਰਾ ਵਿਚਾਰਿਆ ਜਾ ਸਕਦਾ ਹੈ। ਗੁਰੂ ਸਾਹਿਬ ਜੀ ਗੁਣੀ ਨਿਧਾਨ ਨੇ, ਇੱਥੇ ਇਹ ਨਹੀਂ ਵੀ ਸਿੱਖਾ ਤੇਰੇ ਲਈ ਵੱਖਰਾ ਕਾਨੂੰਨ ਬਣਾਤਾ ਗੁਰੂ ਸਾਹਿਬ ਨੇ ਤੇ ਕਿਸੇ ਹੋਰ ਲਈ ਵੱਖਰਾ ਬਣਾਇਆ। ਗੁਰੂ ਸਾਹਿਬ ਦਾ ਕਾਨੂੰਨ ਮਰਿਆਦਾ ਜਿਹੜੀ ਹੈ ਸਭਨਾਂ ਲਈ ਇੱਕੋ ਜਿਹੀ ਹੈ। ਤਾਂ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਸੀ ਨਾ, ਮਹਾਰਾਜ ਜੀ ਕਹਿੰਦੇ ਸੋ ਸਿੱਖ ਬੰਧਪ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੇ ਭਾਣੇ ਭਾਵ ਗੁਰੂ ਦੀ ਮਰਿਆਦਾ ਦੇ ਵਿੱਚ ਆ ਜਾਂਦਾ ਹੈ, ਜਿਹੜਾ ਗੁਰੂ ਦੇ ਕਹੇ ਨੂੰ ਸੱਤ ਕਰਕੇ ਮੰਨਦਾ ਹੈ, ਉਹਨਾਂ ਬਚਨਾਂ ਤੇ ਪਹਿਰਾ ਦਿੰਦਾ ਹੈ ਜੀ।
ਤਾਂ ਗੁਰੂ ਸਾਹਿਬ ਜੀ ਬਖਸ਼ਣਹਾਰ ਨੇ, ਬਖਸ਼ ਲੈਣਗੇ ਜੀ। ਆਪਣੇ ਆਪ ਨੂੰ ਕਾਬਲ ਬਣਾਈਏ, ਆਪਣੇ ਆਪ ਨੂੰ ਉਵੇਂ ਦਾ ਬਣਾਈਏ ਜਿਵੇਂ ਦਾ ਗੁਰੂ ਸਾਹਿਬ ਜੀ ਬਣਾਉਣਾ ਚਾਹੁੰਦੇ ਸਨ। ਗੁਰੂ ਕਲਗੀਧਰ ਮਹਾਰਾਜ ਜੀ ਕੋਲ ਪੱਥਰ ਸੀ ਤੇ ਬੜੇ ਸਿੱਖ ਸੂਝਵਾਨ ਸਿੰਘ ਮਹਾਰਾਜ ਦੇ ਨਾਲ ਸਨ। ਮਹਾਰਾਜ ਨੇ ਉਹ ਪੱਥਰ ਹੱਥ 'ਚ ਫੜਿਆ ਹੋਇਆ ਤੇ ਬਾਲਟੀ ਪਾਣੀ ਦੀ ਮੰਗਾਈ। ਗੁਰੂ ਸਾਹਿਬ ਜੀ ਕੀ ਨੇ ਜਦੋਂ ਬਾਲਟੀ ਪਾਣੀ ਦੀ ਮੰਗਾਈ ਤੇ ਉਹ ਪੱਥਰ ਪਾਣੀ ਵਿੱਚ ਛੱਡਤਾ। ਜਦੋਂ ਪਾਣੀ ਵਿੱਚ ਛੱਡਿਆ ਤੇ ਪੱਥਰ ਡੁੱਬ ਗਿਆ। ਤੇ ਗੁਰੂ ਕਲਗੀਧਰ ਮਹਾਰਾਜ ਜੀ ਪੁੱਛਦੇ ਨੇ ਨਾਲ ਦੇ ਸਿੰਘਾਂ ਨੂੰ, ਸਾਰਿਆਂ ਨੂੰ, ਇਹ ਪੱਥਰ ਕਿਉਂ ਡੁੱਬਿਆ? ਸਿੰਘ ਕਹਿੰਦੇ ਮਹਾਰਾਜ ਜੀ ਪੱਥਰ ਭਾਰਾ ਹੁੰਦਾ ਹੈ, ਡੁੱਬ ਗਿਆ ਪਾਣੀ ਵਿੱਚ। ਮਹਾਰਾਜ ਜੀ ਕਹਿੰਦੇ ਠੀਕ ਹੈ, ਪਰ ਡੁੱਬਿਆ ਕਿਉਂ? ਕੋਈ ਕੀ ਕਵੇ, ਕੋਈ ਕੀ ਕਵੇ ਵੀ ਪੱਥਰ ਡੁੱਬ ਜਾਂਦਾ ਪਾਣੀ 'ਚ ਮਹਾਰਾਜ। ਤੇ ਭਾਈ ਨੰਦ ਲਾਲ ਜੀ ਜਿਹੜੇ ਕਵੀ ਸੀ ਗੁਰੂ ਸਾਹਿਬ ਜੀ ਦੇ, ਉਹ ਵੀ ਕੋਲ ਖੜ੍ਹੇ ਸੀ। ਉਹ ਮੱਠਾ ਮੱਠਾ ਨਾ ਮੁਸ ਮੁਸਕਰਾਉਂਦੇ ਪਏ ਨੇ, ਹੱਸਦੇ ਪਏ ਹੈ। ਮਹਾਰਾਜ ਨੇ ਭਾਈ ਨੰਦ ਲਾਲ ਜੀ ਨੂੰ ਪੁੱਛਿਆ, ਪੱਥਰ ਕਿਉਂ ਡੁੱਬਿਆ? ਕਹਿੰਦੇ ਮਹਾਰਾਜ ਜਿੰਨੀ ਦੇਰ ਤੁਹਾਡੇ ਹੱਥ ਵਿੱਚ ਸੀ ਇਹਨੂੰ ਕੋਈ ਨਹੀਂ ਡੋਬ ਸਕਦਾ ਸੀ, ਤੁਹਾਡੇ ਹੱਥ ਵਿੱਚੋਂ ਨਿਕਲ ਗਿਆ ਤੇ ਡੁੱਬ ਗਿਆ। ਜਿੰਨੀ ਦੇਰ ਗੁਰੂ ਨਾਲ ਨਾਲ ਸਿੱਖ ਜੁੜ ਕੇ ਰਹਿੰਦਾ ਹੈ, ਗੁਰੂ ਵਾਲਾ ਬਣ ਕੇ ਰਹਿੰਦਾ ਜੀ, ਕੋਈ ਵੀ ਦੁਨਿਆਵੀ ਵਿਕਾਰ, ਕੋਈ ਵੀ ਦੁਨਿਆਵੀ ਵਹਿਮ ਭਰਮ ਕਰਮ ਕਾਂਡ ਉਹਨੂੰ ਡੋਬ ਨਹੀਂ ਸਕਦਾ। ਡੁੱਬਦਾ ਕਦੋਂ ਸਿੱਖ? ਜਦੋਂ ਗੁਰੂ ਦੀ ਬਣਾਈ ਹੋਈ ਕਾਰ ਤੋਂ ਬਾਹਰ ਚਲਿਆ ਜਾਂਦਾ ਹੈ, ਜਦੋਂ ਮਰਿਆਦਾ ਤੋਂ ਬਾਹਰ ਚਲਿਆ ਜਾਂਦਾ ਹੈ ਜੀ। ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਕਥਨ ਕਰਦੇ ਨੇ, ਜਾਂ ਤਿਸ ਭਾਵਾਂ ਤਾਂ ਤਦ ਹੀ ਗਾਵਾਂ। ਜਦੋਂ ਕੋਈ ਭਾ ਜਾਂਦਾ ਹੈ ਜੀ, ਵਾਹਿਗੁਰੂ ਦੇ ਗੁਣ ਗਾਣੇ, ਵਾਹਿਗੁਰੂ ਦਾ ਨਾਮ ਜਪਣਾ, ਬਾਣੀ ਪੜ੍ਹਨੀ, ਸੇਵਾ ਕਰਨੀ, ਆਪਣੇ ਬਲ ਤੇ ਨਹੀਂ। ਮਹਾਰਾਜ ਜੀ ਕਹਿੰਦੇ ਆਪਣੇ ਬਲ ਤੇ ਨਹੀਂ ਭਾਈ, ਜਾਂ ਤਿਸ ਭਾਵਾਂ ਤਦ ਹੀ ਗਾਵਾਂ। ਜਦੋਂ ਆਪਾਂ ਉਹਨੂੰ ਚੰਗੇ ਲੱਗਾਂਗੇ ਉਹ ਫਿਰ ਦਾਤ ਬਖਸ਼ੇਗਾ ਗੁਣ ਗਾਣ ਦੀ। ਜਦੋਂ ਆਪਾਂ ਉਹਨੂੰ ਚੰਗੇ ਲੱਗਾਂਗੇ ਜੀ, ਜਦੋਂ ਆਪਾਂ ਮਨੋਂ ਅਰਦਾਸ ਕਰਾਂਗੇ ਨਾ, ਆਪਾਂ ਅੰਦਰੋਂ ਸੋਹਣੇ ਬਣਾਂਗੇ, ਉਹ ਫਿਰ ਸੋਹਣੀ ਚੀਜ਼ ਬਖਸ਼ ਦਿੰਦਾ ਹੈ।
ਜਿਹੋ ਜਿਹਾ ਭਾਂਡਾ ਹੋਵੇ, ਆਪਾਂ ਵਸਤੂ ਉਵੇਂ ਦੀ ਵਿੱਚ ਪਾਉਂਦੇ ਹਾਂ। ਮੈਲੇ ਭਾਂਡੇ 'ਚ ਆਪਾਂ ਵਸਤੂ ਕੋਈ ਨਹੀਂ ਜੀ ਪਾਉਂਦੇ। ਦੁੱਧ ਪਾਉਣਾ ਹੋਵੇ ਤੇ ਭਾਂਡਾ ਪਹਿਲਾਂ ਸਾਫ਼ ਕਰੀਦਾ, ਦੁੱਧ ਨਾ ਖਰਾਬ ਹੋ ਜਾਵੇ। ਕਿਲੋ ਦੁੱਧ ਹੁੰਦਾ ਜੀ, ਦੁੱਧ ਪਾਉਣ ਤੋਂ ਪਹਿਲਾਂ ਆਪਾਂ ਪੰਜਾਹ ਵਾਰੀ ਸੋਚਦੇ ਵੀ ਭਾਂਡਾ ਮੈਲਾ ਹੈ, ਜੇ ਇੱਦਾਂ ਪਾਤਾ ਦੁੱਧ ਖਰਾਬ ਹੋ ਜਾਏਗਾ। ਅਸੀਂ ਕਿਲੋ ਦੁੱਧ ਬਾਰੇ ਕਈ ਵਾਰ ਸੋਚਦੇ ਹਾਂ, ਜਿਹਨੇ ਸਾਨੂੰ ਨਾਮ ਦੇਣਾ ਹੈ, ਜਿਹਨੇ ਸਾਨੂੰ ਸਬਰ ਤੇ ਸੰਤੋਖ ਦੇਣਾ ਹੈ, ਜਿਹਨੇ ਸਿਮਰਨ ਭਜਨ ਬੰਦਗੀ ਦੇਣੀ ਹੈ, ਉਹ ਵੀ ਤੇ ਵਹਿੰਦਾ ਹੈ ਵੀ ਮਨ ਦਾ ਰੂਪ, ਮਨ ਰੂਪੀ ਭਾਂਡਾ ਇਹਦਾ ਮੈਲਾ ਹੈ। ਸਾਫ਼ ਕਿਵੇਂ ਹੋਏਗਾ? ਨਾਮ ਨਾਲ, ਸੇਵਾ ਦੇ ਨਾਲ। ਜਿਉਂ-ਜਿਉਂ ਸਿੱਖ ਸੇਵਾ ਕਰਦਾ ਰਹਿੰਦਾ ਜੀ, ਸੇਵਾ ਨਾਲ ਇਹ ਭਾਂਡਾ ਸਾਫ਼ ਹੋ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਵੀ ਜੇ ਤੂੰ ਭਾ ਜਾਵੇਂ ਤੈਨੂੰ ਤਾਂ ਜਪਣ ਨੂੰ ਮਿਲਣਾ, ਜੇ ਤੂੰ ਭਾ ਨਹੀਂ ਸਕਦਾ ਫਿਰ ਤੈਨੂੰ ਜਪਣ ਨੂੰ ਮਿਲਣਾ ਨਹੀਂ। ਪਹਿਲਾਂ ਆਪਣੇ ਆਪ ਨੂੰ ਕਾਬਲ ਬਣਾ ਤੂੰ ਉਹਦੇ, ਜਾਂ ਤਿਸ ਭਾਵਾ ਤਦ ਹੀ ਗਾਵਾਂ। ਤਾਂ ਹੀ ਮਹਾਰਾਜ ਜੀ ਤੇਰੇ ਗੁਣ ਗਾ ਰਹੇ ਆ ਵੀ ਤੈਨੂੰ ਭਾ ਗਏ ਆ। ਇਹ ਗੁਣਾਂ ਦੀ ਦਾਤ ਜਿਹੜੀ ਹੈ, ਮੈਨੂੰ ਨਾਮ ਚੰਗਾ ਕਿਉਂ ਲੱਗਦਾ ਹੈ? ਕਿਉਂਕਿ ਤੈਨੂੰ ਭਾ ਗਏ ਆ। ਬਾਣੀ ਪੜ੍ਹਨੀ ਕਿਉਂ ਚੰਗੀ ਲੱਗ ਰਹੀ ਹੈ? ਕਿਉਂਕਿ ਉਹਨੂੰ ਭਾ ਗਏ ਆਪਾਂ ਹੁਣ, ਉਹਨਾਂ ਨੇ ਕਿਰਪਾ ਕਰਤੀ ਹੈ। ਤਾਂ ਗਾਵੇ ਕਾ ਫਲ ਪਾਵਾ। ਫਿਰ ਪਾਤਸ਼ਾਹ ਕਹਿੰਦੇ ਨੇ ਉਹਦੀ ਮਿਹਰ ਦੇ ਨਾਲ ਜਦੋਂ ਉਹਨੂੰ ਭਾ ਗਏ ਆ ਫਿਰ ਇਹ ਫਲ ਪ੍ਰਾਪਤ ਹੁੰਦਾ ਹੈ। ਤਾਂ ਗਾਵੇ ਕਾ ਫਲ ਪਾਵਾਂ। ਗਾਉਣ ਦਾ, ਸਿਮਰਨ ਦਾ, ਭਜਨ ਦਾ, ਬੰਦਗੀ ਦਾ, ਸੇਵਾ ਦਾ, ਚੰਗੇ ਵਿਚਾਰਾਂ ਦਾ, ਚੰਗੇ ਆਚਰਣ ਦਾ ਫਲ ਜਿਹੜਾ ਹੈ ਉਦੋਂ ਹੀ ਮਿਲਦਾ ਜੀ। ਗਾਵੇ ਕਾ ਫਲ ਹੋਈ ਜਾਂ ਆਪੇ ਦੇਵੈ ਸੋਈ। ਸਿਫਤ ਸਲਾਹ ਕਰਨ ਦਾ ਜੋ ਫਲ ਹੈ, ਪਾਤਸ਼ਾਹ ਕਹਿੰਦੇ ਨੇ ਉਹਦੇ ਚਰਨਾਂ ਵਿੱਚ ਸਦਾ ਹੀ ਮਨੁੱਖ ਲੀਨ ਰਹਿੰਦਾ ਹੈ ਜੀ, ਸਦਾ ਹੀ ਇੱਕ ਰਸ, ਇੱਕ ਮਨ, ਇੱਕ ਚਿੱਤ। ਮਿਲਦਾ ਕਦੋਂ ਹੈ? ਜਾਂ ਆਪੇ ਦੇਵੈ ਸੋਈ। ਸਾਡੀ ਚਤਰਾਈ ਨਾਲ, ਸਾਡੀ ਸਿਆਣਪ ਨਾਲ, ਸਾਡੇ ਬਲਬੂਤੇ ਨਾਲ ਨਹੀਂ ਮਿਲਦਾ। ਜਦੋਂ ਦੇਣ ਤੇ ਆਂਦਾ ਤਾਂ ਹੀ ਮਿਲਦਾ। ਜਦੋਂ ਉਹਨੇ ਦਾਤ ਦੇਣੀ ਹੈ ਨਾ, ਮਿਲਣੀ ਉਦੋਂ ਹੀ ਹੈ। ਆਪਣੀਆਂ ਸਿਆਣਪਾਂ ਨਾਲ ਆਪਾਂ ਨੂੰ ਕੁਛ ਨਹੀਂ ਮਿਲ ਸਕਦਾ। ਧੰਨ ਗੁਰੂ ਨਾਨਕ ਮਹਾਰਾਜ ਜੀ ਆਸਾ ਜੀ ਦੀ ਵਾਰ ਵਿੱਚ ਕਹਿੰਦੇ ਹੈ, ਮਹਾਰਾਜ ਕਹਿੰਦੇ ਇੱਥੇ ਬੜਿਆਂ ਨੇ ਜ਼ੋਰ ਲਾਇਆ ਵੀ ਆਪਣੇ ਬਲ ਬੂਤੇ ਤੇ ਵੀ ਆਹ ਵੀ ਮਿਲ ਜਾਵੇ, ਆਹ ਵੀ ਮਿਲ ਜਾਵੇ। ਪਾਤਸ਼ਾਹ ਕਹਿੰਦੇ ਸਭਨੀ ਛਾਲਾਂ ਮਾਰੀਆਂ, ਬੜਿਆਂ ਨੇ ਛਾਲਾਂ ਮਾਰੀਆਂ ਇੱਥੇ, ਪਰ ਕਰਤਾ ਕਰੇ ਸੋ ਹੋਏ। ਹੋਇਆ ਉਹ ਜੋ ਕਰਤੇ ਨੂੰ ਮਨਜ਼ੂਰ ਸੀ। ਹੁੰਦਾ ਹੀ ਉਹ ਹੈ ਜੋ ਕਰਤੇ ਨੂੰ ਮਨਜ਼ੂਰ ਹੁੰਦਾ ਹੈ ਜੀ। ਉਹਦੀ ਮਰਜ਼ੀ ਤੋਂ ਬਿਨਾਂ ਕਹਿੰਦੇ ਪੱਤਾ ਨਹੀਂ ਜੇ ਹਿਲਦਾ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਹੁਕਮ ਤੋਂ ਬਾਹਰ ਨਹੀਂ ਹੈ। ਪਰ ਇੱਥੇ ਇਹ ਵੀ ਨਹੀਂ ਕਹਿਣਾ ਬਣਦਾ ਵੀ ਬੰਦਾ ਇਹ ਗੱਲ ਕਵੇ ਵੀ ਮੇਰੇ ਤੇ ਕਰਮਾਂ 'ਚ ਨਹੀਂ ਲਿਖਿਆ ਜੀ, ਮੇਰੇ ਤੇ ਹੁਕਮ ਹੀ ਨਹੀਂ ਗਿਆ, ਮੈਂ ਅੰਮ੍ਰਿਤ ਵੇਲੇ ਨਹੀਂ ਉੱਠਦਾ, ਉਹਦੇ ਹੁਕਮ ਦੇ ਵਿੱਚ ਹੈ। ਜੇ ਕੋਈ ਬਾਣੀ ਨਾ ਪੜ੍ਹੇ, ਚੰਗੇ ਕੰਮ ਨਾ ਕਰੇ, ਚੰਗੇ ਪਾਸੇ ਨਾ ਆਵੇ, ਤੇ ਇਹ ਉਲਾਂਭਾ ਦੇਵੇ ਰੱਬ ਨੂੰ ਵੀ ਰੱਬ ਦੇ ਹੁਕਮ ਦੇ ਵਿੱਚ ਹੈ ਭਾਈ, ਠੇਕੇ ਜਾਣਾ ਰੱਬ ਦੇ ਹੁਕਮ ਦੇ ਵਿੱਚ ਹੈ। ਇੰਨੀ ਗੱਲ ਤਾਂ ਮੰਨ ਲਈ ਵੀ ਠੇਕੇ ਜਾ ਰਿਹਾ ਤੇ ਰੱਬ ਦੇ ਹੁਕਮ ਦੇ ਵਿੱਚ ਹੈ, ਇੱਕ ਦਿਨ ਕਿਡਨੀ ਵੀ ਖਰਾਬ ਹੋਣੀ ਹੈ, ਇਹ ਵੀ ਫਿਰ ਮੰਨ ਲਈ ਉਹਦੇ ਹੁਕਮ ਦੇ ਵਿੱਚ ਹੀ ਹੈ। ਇੱਕ ਦਿਨ ਡਾਕਟਰਾਂ ਨੇ ਜਵਾਬ ਦੇ ਦੇਣਾ ਹੈ, ਇਹ ਵੀ ਹੁਕਮ ਦੇ ਵਿੱਚ ਹੀ ਹੈ, ਇਹ ਹੁਕਮ ਤੋਂ ਬਾਹਰ ਨਹੀਂ। ਫਿਰ ਜੇ ਹੁਕਮ ਨੂੰ ਮੰਨੀਏ ਫਿਰ ਸਾਰੇ ਹੁਕਮ ਨੂੰ ਮੰਨੀਏ ਵੀ ਸਭ ਕੁਝ ਹੁਕਮ ਦੇ ਵਿੱਚ ਹੈ, ਫਿਰ ਹੁਕਮ ਤੋਂ ਬਾਹਰ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਨੇ ਆਪਣੀਆਂ ਚਤਰਾਈਆਂ ਨਾਲ, ਆਪਣੀਆਂ ਸਿਆਣਪਾਂ ਨਾਲ ਬੰਦਾ ਕਦੇ ਵੀ ਰੱਬ ਨੂੰ ਚੰਗਾ ਨਹੀਂ ਲੱਗਦਾ। ਲੱਗਦਾ ਹੀ ਉਹ ਹੈ ਜਿਹਦੇ ਅੰਦਰ ਗਰੀਬੀ ਹੋਵੇ, ਗਰੀਬੀ ਰੂਪ ਜਿਹੜਾ ਧਾਰ ਕੇ ਰੱਖੇ। ਜਿਵੇਂ ਭਗਤ ਨਾਮਦੇਵ ਜੀ ਦਾ ਪਾਵਨ ਸ਼ਬਦ ਹੈ, ਭਗਤ ਨਾਮਦੇਵ ਜੀ ਕਹਿੰਦੇ ਮੈਂ ਉਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਪਵਨ ਬਾਣੀ ਦੇ ਵਿੱਚ। ਭਗਤ ਨਾਮਦੇਵ ਜੀ ਨੂੰ ਲਗਨ ਲੱਗੀ ਹੈ ਰੱਬੀ ਨਾਮ ਦੀ, ਰੱਬੀ ਰੰਗ ਵਿੱਚ ਰੰਗੇ ਹੋਏ ਨੇ, ਨਾਮ ਵਿੱਚ ਰੰਗੇ ਹੋਏ ਰਹੇ। ਪਰ ਬੋਲ ਬਾਲਾ ਕਿਹਨਾਂ ਦਾ ਸੀ? ਉੱਚ ਜਾਤ ਜਾਤੀਆਂ ਦਾ, ਜਾਤ ਅਭਿਮਾਨੀਆਂ ਦਾ ਬੋਲਬਾਲਾ ਸੀ। ਭਗਤ ਨਾਮਦੇਵ ਜੀ ਕਹਿੰਦੇ ਨੇ ਹਸਤ ਖੇਲਤ ਤੇਰੇ ਦੇਹੋਰੇ ਆਇਆ। ਮਾਲਕਾ ਮੈਂ ਹੱਸਦਾ ਖੇਡਦਾ ਬੜੇ ਰੰਗ ਵਿੱਚ ਰੰਗਿਆ ਤੇਰੇ ਦਰ ਤੇ ਆ ਗਿਆ। ਬੜੇ ਆਨੰਦ ਵਿੱਚ ਸੀ, ਮਸਤੀ ਵਿੱਚ ਸੀ। ਹਸਤ ਖੇਲਤ ਤੇਰੇ ਦੇਹੋਰੇ ਆਇਆ, ਮੈਂ ਤੇਰੇ ਮੰਦਿਰ ਵਿੱਚ ਆ ਵੜਿਆ, ਪਰ ਮੈਨੂੰ ਕੀ ਪਤਾ ਸੀ ਵੀ ਇੱਥੇ ਕਬਜ਼ਾ ਉਹਨਾਂ ਦਾ ਜਿਹੜੇ ਕਹਿੰਦੇ ਵੀ ਸਾਡਾ ਹੀ ਹੈ।
ਕਬਜ਼ਾ ਕਿਹਦਾ ਇੱਥੇ? ਜਿਹੜੇ ਕਹਿੰਦੇ ਸਾਡਾ ਹੈ, ਜਿਹੜੇ ਪ੍ਰੇਮ ਨਹੀਂ ਵੇਖਦੇ, ਜਿਹੜੇ ਭਾਵਨਾ ਨਹੀਂ ਵੇਂਹਦੇ। ਭਗਤ ਨਾਮਦੇਵ ਜੀ ਕਹਿੰਦੇ ਆ, ਮੈਂ ਬੜਾ ਖੁਸ਼ ਸੀ, ਬੜੇ ਆਨੰਦ ਵਿੱਚ ਸੀ, ਮੈਂ ਤੇਰੇ ਦਰ ਤੇ ਆ ਕੇ ਬਹਿ ਗਿਆ, ਤੇਰੇ ਮੰਦਰ ਵਿੱਚ ਬਹਿ ਗਿਆ ਕਿ ਪਰ ਭਗਤ ਕਰਤ ਨਾਮਾ ਪਕਰ ਉਠਾਇਆ। ਭਗਤੀ ਕਰਦੇ ਨੂੰ ਬਾਂਹ ਤੋਂ ਫੜ ਲਿਆ ਉਹਨਾਂ ਨੇ, ਬਾਂਹ ਤੋਂ ਫੜ ਕੇ ਮੰਦਰ ਚੋਂ ਬਾਹਰ ਕੱਢਤਾ। ਤੂੰ ਮੰਦਰ 'ਚ ਕਿਵੇਂ ਵੜ ਗਿਆ ਬਈ? ਤੂੰ ਨੀਵੀਂ ਜਾਤ ਦਾ ਹੈ, ਤੂੰ ਸ਼ੂਦਰ ਹੈ, ਤੂੰ ਮੰਦਰ 'ਚ ਪ੍ਰਵੇਸ਼ ਨਹੀਂ ਕਰ ਸਕਦਾ, ਤੂੰ ਭਗਵਾਨ ਦਾ ਨਾਮ ਨਹੀਂ ਜਪ ਸਕਦਾ, ਤੂੰ ਮੰਦਰ ਅਪਵਿੱਤਰ ਕਰ ਦੇਵੇਂਗਾ। ਭਗਤ ਨਾਮਦੇਵ ਜੀ ਕਹਿੰਦੇ ਮੇਰਾ ਪ੍ਰੇਮ ਨਹੀਂ ਵੇਖਿਆ ਉਹਨਾਂ ਨੇ, ਬਾਂਹ ਤੋਂ ਫੜ ਕੇ ਮੰਦਰ 'ਚੋਂ ਧੱਕੇ ਮਾਰ ਕੇ ਬਾਹਰ ਕੱਢਤਾ। ਹੀਨੜੀ ਜਾਤ ਮੇਰੀ ਜਾਤ ਮਰਾਇਆ। ਕਹਿੰਦੇ ਕਹਿੰਦੇ ਨੇ ਵੀ ਤੇਰੀ ਜਾਤ ਬੜੀ ਹੀਣੀ ਹੈ, ਤੇਰੀ ਜਾਤ ਬਹੁਤ ਛੋਟੀ ਹੈ। ਹੇ ਸ਼੍ਰੋਮਣੀ, ਹੇ ਭਗਵਾਨ, ਕਹਿੰਦੇ ਨੇ ਤੇਰੀ ਨੀਵੀਂ ਜਾਤ ਹੈ। ਛਿਪੇ ਕੇ ਜਨਮ ਕਾਹੇ ਕੋ ਆਇਆ। ਭਗਤ ਨਾਮਦੇਵ ਜੀ ਕਹਿੰਦੇ ਮੈਂ ਛਿੰਬਾ ਹਾਂ ਤੇ ਮੇਰਾ ਕਸੂਰ ਕੀ ਹੈ? ਐ ਭਗਵਾਨ, ਜੇ ਮੈਨੂੰ ਤੂੰ ਇਹਨਾਂ ਦੇ ਘਰੇ ਜੰਮਿਆ ਤੇ ਮੇਰਾ ਕਸੂਰ ਕੀ ਹੈ? ਮੈਂ ਤੇ ਪ੍ਰੇਮ ਕਰਨਾ ਨਾ ਤੇਰੇ ਨਾਲ, ਮੈਨੂੰ ਤੇਰਾ ਨਾਮ ਜਪਣਾ ਚੰਗਾ ਲੱਗਦਾ ਹੈ, ਇਹ 'ਚ ਮੇਰਾ ਕਸੂਰ ਤਾਂ ਕੋਈ ਨਹੀਂ। ਛਿਪੇ ਕੇ ਜਨਮ ਕਾਹੇ ਕੋ ਆਇਆ, ਕਿਉਂ ਮੈਨੂੰ ਭੇਜਿਆ ਤੂੰ ਛਿਪੇ ਛਿੰਮਿਆਂ ਦੇ ਘਰੇ? ਛਿੰਮੇ ਘਰ ਮੈਨੂੰ ਜਨਮ ਕਿਉਂ ਦਿੱਤਾ? ਫਿਰ ਕਹਿੰਦੇ ਨੇ ਭਗਤ ਨਾਮਦੇਵ ਜੀ, ਲੈ ਕੰਬਲੀ ਚੱਲਿਓ ਲਪਟਾਏ। ਧੱਕੇ ਮਾਰਤੇ ਤੇ ਭਗਤ ਨਾਮਦੇਵ ਜੀ ਨੇ ਕੰਬਲੀ ਲਈ ਸੀ ਨਾ ਉਤੋਂ, ਕੰਬਲੀ ਲਈ ਰੱਖੀ ਮੋਢੇ ਤੇ ਤੁਰ ਪਏ। ਪਰ ਫਿਰ ਵੀ ਮਨ ਦੇ ਵਿੱਚ ਵਾਰ-ਵਾਰ ਉਹ ਲਗਨ ਜਿਹੜੀ ਲੱਗੀ ਹੋਈ ਹੈ, ਚਾਅ ਜਿਹੜਾ ਚੜ੍ਹਿਆ ਨਾਮ ਜਪਣ ਦਾ, ਭਗਵਾਨ ਦੇ ਗੁਣ ਗਾਣ ਦਾ, ਉਹ ਜਾਣ ਨਹੀਂ ਦਿੰਦਾ। ਭਗਤ ਨਾਮਦੇਵ ਜੀ ਨੇ ਮੰਦਰ 'ਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਤੇ ਨਾਮਦੇਵ ਜੀ ਪਿੱਛੇ ਜਾ ਕੇ ਬਹਿ ਗਏ ਮੰਦਰ ਦੇ। ਤਾਂ ਤੁਸੀਂ ਕਹਿੰਦੇ ਸੀ ਮੰਦਰ 'ਚ ਨਹੀਂ ਵੜ ਸਕਦਾ, ਮੈਂ ਮੰਦਰ ਦੇ ਪਿੱਛੇ ਬਹਿ ਜਾਂਦਾ, ਉੱਥੇ ਬਹਿ ਕੇ ਨਾਮ ਜਪਦੇ ਹੈ। ਲਿਵ ਜੁੜੀ ਹੋਈ ਹੈ, ਮਨ ਜੁੜਿਆ ਹੋਇਆ। ਦਿਹੋਰੈ ਪਾਛੈ ਬੈਠਾ ਜਾਏ, ਮੰਦਰ ਦੇ ਕਹਿੰਦੇ ਪਿੱਛੇ ਜਾ ਕੇ ਬਹਿ ਗਿਆ।
ਪਰ ਫਿਰ ਐਸੀ ਭਗਵਾਨ ਦੀ ਕਰਾਮਾਤ ਵਾਪਰੀ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ। ਭਗਤ ਨਾਮਦੇਵ ਜੀ ਜਿਉਂ ਜਿਉਂ ਭਗਵਾਨ ਦਾ ਨਾਮ ਲੈਂਦੇ ਨੇ, ਰੰਮੇ ਹੋਏ ਰਾਮ ਦਾ ਨਾਮ ਲੈਂਦੇ ਐ, ਜਿਉਂ ਜਿਉਂ ਨਾਮ ਜਪਦੇ ਨੇ, ਭਗਤ ਜਨਾਂ ਕੋ ਦੇਹੁਰਾ ਫਿਰੈ। ਜਿਸ ਪਾਸੇ ਉਹ ਖੜੇ ਸੀ, ਕਹਿੰਦੇ ਮੰਦਰ ਸਾਡਾ ਹੈ, ਮੰਦਰ ਅਸੀਂ ਬਣਾਇਆ ਹੈ, ਇੱਥੇ ਅਸੀਂ ਆ ਸਕਦੇ ਹਾਂ। ਜਿਹੜੇ ਪਾਸੇ ਕਹਿੰਦੇ ਮੰਦਰ ਦੇ ਬਾਹਰ ਉਹ ਖੜੇ ਸੀ, ਮੰਦਰ ਨੇ ਉਸ ਪਾਸੇ ਪਿੱਠ ਕਰ ਲਈ। ਕਹਿੰਦੇ ਮੰਦਰ ਘੁੰਮ ਗਿਆ, ਜਿੱਧਰ ਭਗਤ ਨਾਮਦੇਵ ਜੀ ਬੈਠੇ ਸੀ ਪਿੱਠ ਵਾਲੇ ਪਾਸੇ, ਉਧਰ ਨੂੰ ਭਗਵਾਨ ਨੇ ਮੂੰਹ ਕਰ ਲਿਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਉਹਦੀ ਪਿੱਠ ਹੈ ਜੀ ਜਿੱਧਰ ਮਾਣ ਤੇ ਅਭਿਮਾਨ ਆ ਜਾਵੇ। ਉਹਦਾ ਮੂੰਹ ਕਿੱਧਰ ਹੈ? ਜਿੱਧਰ ਗੁਰਮੁਖ ਹਿਰਦੈ ਗਰੀਬੀ ਆਵੇ। ਜਿਹੜਾ ਗਰੀਬੀ ਧਾਰ ਕੇ ਆਉਂਦਾ ਜੀ, ਉਹ ਭਾਉਂਦਾ। ਤੇ ਜਿਹੜਾ ਭਾ ਜਾਵੇ, ਆਪਾਂ ਪੜ੍ਹ ਚੁੱਕੇ ਹਾਂ, ਮਹਾਰਾਜ ਜੀ ਕਹਿੰਦੇ ਨੇ ਗਾਣ ਦਾ ਫਲ ਵੀ ਮਿਲਦਾ ਉਹਨੂੰ ਹੈ। ਜਿਹੜਾ ਭਾਂਦਾ ਨਹੀਂ, ਉਹਨੂੰ ਗਾਣ ਦਾ ਫਲ ਨਹੀਂ ਮਿਲਦਾ। ਗਾਉਣ ਦਾ ਫਲ ਵੀ ਉਹਨੂੰ ਮਿਲਣਾ ਹੈ ਜਿਹੜਾ ਭਾਵੇਗਾ। ਪਾਤਸ਼ਾਹ ਰਹਿਮਤਾਂ ਕਰਨ, ਪੜ੍ਹੇ ਸੁਣੇ ਬੋਲ ਸਾਡੇ ਹਿਰਦੇ ਵਸਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਦਿਓ ਸੀਸ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।